ਵਡਿਆਈ ਪ੍ਰਗਟ ਪਾਈ ਸਗਲੇ ਪ੍ਰਗਟ ਪਾਈ ਸਗਲੇ ਜੁਗ ਅੰਤਰ। ਨਾਨਕ ਕੀ ਵਡਿਆਈ, ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਵਾਹਿਗੁਰੂ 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 ਵਾਹਿਗੁਰੂ।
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪ੍ਰਗਟ ਪਾਈ ਸਗਲੇ ਜੁਗ ਅੰਤਰ।
ਪਈ ਸਗਲੇ ਜੁਗ ਅੰਤਰ।
ਪ੍ਰਗਟ ਪਾਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ, ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ।
ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਗੁਰ ਨਾਨਕ ਕੀ ਵਡਿਆਈ,
ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ,
ਗੁਰ ਨਾਨਕ ਕੀ ਵਡਿਆਈ। ਪ੍ਰਗਟ ਪਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਪਰਸੋਂ ਮੈਂ ਬੇਨਤੀ ਕੀਤੀ ਸੀ ਕਿ ਆਪ ਦੇ ਚਰਨਾਂ ਤੋਂ ਪ੍ਰਾਪਤ ਕਰਕੇ ਪਿਆਰ ਵਾਹਿਗੁਰੂ। ਸਾਡੇ ਮਾਨਯੋਗ ਭਾਈ ਜਰਨੈਲ ਸਿੰਘ ਜੀ ਜੋ ਬੜੇ ਕਿਰਤੀ ਇਨਸਾਨ ਨੇ, ਨਾਲ ਪੁਰਾਤਨ ਸਮੇਂ ਤੋਂ ਗ੍ਰੰਥੀ ਸਾਹਿਬਾਨ ਨੇ, ਪਾਠੀ ਸਾਹਿਬਾਨ ਨੇ, ਤੇ ਸਭ ਤੋਂ ਵੱਡੀ ਦਾਤ ਮੰਗ ਕੇ ਗਏ ਨੇ ਨਾਮ, ਨਾਮ ਦੀ ਦਾਤ ਬਖਸ਼ੋ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਮ ਦੀ ਦਾਤ ਬਖਸ਼ਿਸ਼। ਆਪਣੇ ਪਰਿਵਾਰ 'ਚ ਬਹਿ ਕੇ ਖੁਸ਼ੀਆਂ ਮਨਾਉਂਦੇ ਆ। ਸਾਧ ਸੰਗਤ ਜੀ, ਮੈਂ ਅੱਗੇ ਬਚਨ ਕਰ ਰਿਹਾ, ਸੰਗਤ ਦੇ ਪਿਆਰ ਕਰਕੇ ਇਹਨਾਂ ਦੇ ਚਰਨਾਂ ਦੀ ਧੂੜ ਲੈ ਲੈ ਕੇ ਸਾਧ ਸੰਗਤ ਜੀ ਉਹ ਬੜਾ ਮਨ ਕਿਸੇ ਵੇਲੇ ਵਿਰਾਗ ਚ ਆਉਂਦਾ ਹੈ। ਸੱਚੇ ਪਾਤਸ਼ਾਹ ਜੀ ਨੇ, ਸੰਗਤਾਂ ਨੇ ਬੜੀ ਮਿਹਰ ਕੀਤੀ ਹੈ, ਸਾਨੂੰ ਗਰੀਬਾਂ ਘਰਾਂ ਦੇ ਵਿੱਚੋਂ ਵੱਡਾ ਵੱਡਾ ਆਪ ਜੀ ਨੇ ਮਾਣ ਬਖਸ਼ਿਸ਼ ਕੀਤਾ। ਅਸੀਂ ਅੱਗੇ ਮੈਂ ਦਰਸਾਇਆ ਕਿ ਸਾਰੇ ਕੰਮ ਅਸੀਂ ਰੂੜੀਆਂ ਪਾਉਣ ਦੇ ਕੰਮ ਕੀਤੇ, ਦਿਹਾੜੀਆਂ ਕੀਤੀਆਂ, ਫਿਰ ਸਾਧ ਸੰਗਤ ਜੀ ਵਾਢੀਆਂ, ਕਈ ਤਰ੍ਹਾਂ ਦੇ ਔਜ਼ਾਰ ਕੰਮ, ਛੋਟੇ ਤੋਂ ਛੋਟਾ ਕੰਮ ਵੀ ਜਿਹੜਾ ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਕਰਵਾਇਆ। ਤੇ ਹੁਣ ਮੈਂ ਤਾਂ ਬਚਨ ਕਰ ਰਿਹਾ ਸਾਂ ਵੀ ਭੈਣਾਂ ਨਾਲ ਬੋਲਣ। ਆਸਟ੍ਰੇਲੀਆ ਦੀ ਦੁਨੀਆ ਜਿਹੜੀ ਆ ਉਹ ਸਾਡੇ ਨਾਲ ਉੱਚਾ ਬੋਲਦੀ, ਉਹ ਸਾਰੀਆਂ ਬਾਬਾ ਜੀ ਕੋਲ ਜਿਹਾ ਸ਼ਬਦ ਲਾਓ ਜਿਹੜਾ ਅਸੀਂ ਨਾਲ ਪੜ੍ਹ ਲਈਏ। ਉਹ ਸਾਧ ਸੰਗਤ ਜੀ ਸਾਡੇ ਜਥੇ ਨਾਲ ਵੱਧ ਉਹਨਾਂ ਦੀ ਆਵਾਜ਼ ਹੁੰਦੀ ਹੈ, ਤੇ ਤਾਂ ਮੈਂ ਬਾਰ-ਬਾਰ ਕਹਿੰਦਾ ਕਰੋ ਕਿਰਪਾ, ਕਰੋ ਕਿਰਪਾ। ਤੇ ਸਾਧ ਸੰਗਤ ਮਾੜੀ ਗੱਲ ਨਹੀਂ, ਇਹ ਰਸਨਾ ਪਵਿੱਤਰ ਹੋਣੀ। ਸਾਹ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਇਹੋ ਜਿਹਾ ਕਰਮ ਕਿੱਥੇ ਸੀ ਸਾਡਾ ਸਾਧ ਸੰਗਤ ਸੰਗਤ ਵਿੱਚ ਬਹਿਣ ਦਾ ਤੇ ਸਟੇਜ ਤੇ ਬਹਿਣ ਦਾ, ਇਹ ਆਪ ਜੀ ਨੇ ਬਖਸ਼ਿਸ਼ ਕੀਤਾ ਹੈ। ਆਪ ਦੀਆਂ ਵਡਿਆਈਆਂ ਨੇ। ਪ੍ਰਬੰਧਕ ਜਨ ਬੜੇ ਕਿਰਪਾ ਦੇ ਪਾਤਰ ਨੇ, ਬੜੇ ਸੇਵਾ ਦੇ ਪਾਤਰ ਨੇ, ਜੋ ਵਲ ਵਲ ਕੇ ਸਾਨੂੰ ਕਹਿੰਦੇ ਆਹ ਸੇਵਾ ਕਰੋ, ਆਹ ਸੇਵਾ ਕਰੋ, ਪਰ ਅਸੀਂ ਕਰਨ ਜੋਗੇ ਨਹੀਂ, ਹੁੰਦੀ ਵੀ ਨਹੀਂ। ਸੋ ਸਾਧ ਸੰਗਤ ਇਸ ਕਰਕੇ ਮਾਇਆ ਕਰਕੇ ਨਹੀਂ ਭਾਈ, ਪਿਆਰ ਚਾਹੀਦਾ ਆਪ ਜੀ ਦਾ। ਮਾਇਆ ਬੜੀ ਬਾਹਰੋਂ ਕਮਾ ਕੇ ਲਿਆਉਂਦੇ ਆ, ਆਪ ਜੀ ਪਿਆਰ ਬਖਸ਼ਿਸ਼ ਕਰੋ, ਇਸੇ ਤਰ੍ਹਾਂ ਪਿਆਰ ਆਪ ਦੇ ਚਰਨਾਂ ਦਾ ਬਣਿਆ ਰਹੇ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਭਾਈ ਆਪਾਂ ਰਲ ਮਿਲ ਕੇ ਇਹ ਗੁਰਪੁਰਬ ਜਿਹੜੇ ਮਨਾਉਂਦੇ ਰਹੀਏ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਕੋਈ ਅਜਿਹਾ ਬਚਨ, ਇਹੋ ਜਿਹਾ ਜਿਹਾ ਸ਼ਬਦ ਕੋਈ ਨਿਕਲ ਗਿਆ ਮੂੰਹੋਂ ਜਿਹੜਾ ਕਿਸੇ ਮਾਪਕ ਨਾ ਬੈਠਾ ਹੋਵੇ, ਦਾਸ ਦੀਆਂ ਭੁੱਲਾਂ ਨੇ, ਭੁੱਲਾਂ ਮੇਰੀ ਝੋਲੀ 'ਚ ਪਾ ਦਿਓ, ਕੋਸ਼ਿਸ਼ ਕਰਿਓ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਟਹਿਲ ਸਿੰਘ ਜੀ, ਜੋ ਇਸ ਮਹੱਲਾ ਨਿਵਾਸੀ ਨੇ, ਜਿਨ੍ਹਾਂ ਨੇ ਪੁਰਾਤਨ ਸਮੇਂ ਤੋਂ ਇਹ ਗੁਰੂ ਘਰ ਦੀ ਸੇਵਾ ਵਿੱਚ ਬਹੁਤ ਤਰੀਕੇ ਨਾਲ, ਹਰ ਤਰੀਕੇ ਨਾਲ ਆਪਣਾ ਸਹਿਯੋਗ ਦਿੱਤਾ ਹੈ। ਵੱਡੇ ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਸਾਹਿਬ ਵਿੱਚ ਵੀ, ਉੱਥੇ ਵੀ ਸੇਵਾਵਾਂ ਨੇ ਭਲਾਈਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਇਹਨਾਂ ਤੋਂ ਅਗਲਾ ਸਮਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਮੈਨੂੰ ਛੁੱਟੀ ਦੇ ਦਿਓ, ਮੈਂ ਲੇਟ ਹੋ ਜਾ ਹੋ ਰਿਹਾ ਜੇ, ਮੈਂ ਦੱਸਣਾ ਨਹੀਂ ਚਾਹੁੰਦਾ ਕਿੱਥੇ ਜਾਣਾ, ਪ੍ਰਬੰਧਕਾਂ ਨੂੰ ਸਾਰਾ ਪਤਾ ਹੈ। ਸਤਿਗੁਰੂ ਜੀ ਕਿਰਪਾ।
ਹਾਂਜੀ, ਨਹੀਂ, ਇਹਨਾਂ ਨੂੰ ਕੋਈ ਪ੍ਰਸਾਦ ਕੀਰਤਨ ਦਾ ਪ੍ਰਸਾਦ ਤੇ ਹੁਣੇ ਰੌਲਾ ਪੈਣਾ। ਚਲੋ ਦੋ ਮਿੰਟ ਲੱਗਣੇ, ਕੋਈ ਗੱਲ ਅਸੀਂ ਨਾਲ ਤਾਂ।